ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਹਜੇ ਰਾਜਵੀਰ ਜਵੰਦਾ ਦੀ ਚਿਤਾ ਠੰਡੀ ਵੀ ਨਹੀਂ ਹੋਈ ਸੀ ਤਾਂ ਇੱਕ ਹੋਰ ਮੰਦਭਾਗੀ ਖਬਰ ਆ ਗਈ। ਜੀ ਹਾਂ, ਮਸ਼ਹੂਰ ਬੋਡੀ ਬਿਲਡਰ ਅਤੇ ਐਕਟਰ ਵਰਿੰਦਰ ਘੁੰਮਣ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ। ਦੱਸ ਦਈਏ ਕਿ ਬੀਤੇ ਕੱਲ ਜਿਹੜਾ ਆ ਉਹਨਾਂ ਨੂੰ ਅ, ਅੰਮ੍ਰਿਤਸਰ ਦੇ ਹਸਪੀਟਲ ਦੇ ਵਿੱਚ, ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਕਿਉਂਕਿ ਉਹਨਾਂ ਦੇ ਸ਼ੋਲਡਰ ਦੇ ਉੱਤੇ ਜਿਹੜੀ ਆ ਉਹ ਪੇਨ ਸੀਗੀ, ਤਾਂ ਉਹਦਾ ਆਪਰੇਟ ਕਰਾਉਣ ਵਾਸਤੇ ਜਿਹੜਾ ਉਹ ਹਸਪੀਟਲ ਦੇ ਵਿੱਚ ਦਾਖਲ ਹੁੰਦੇ ਨੇ। ਤਾਂ ਇਲਾਜ ਦੇ ਦੌਰਾਨ ਅਚਾਨਕ ਉਹਨਾਂ ਨੂੰ ਦੋ ਅਟੈਕ ਆਉਂਦੇ ਨੇ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਦੁੱਖ ਦੀ ਅ, ਜਦੋਂ news ਸਾਰੇ ਪਾਸੇ ਫੈਲਦੀ ਆ ਤਾਂ ਉਹਨਾਂ ਦੇ ਪ੍ਰਸ਼ੰਸਕਾਂ ਦੇ ਵਿੱਚ ਵੱਡੀ ਜਿਹੜੀ ਹੈ ਦੁੱਖ ਦੀ ਲਹਿਰ ਉਹ ਦੌੜ ਜਾਂਦੀ ਹੈ। ਤਾਂ ਫਿਲਹਾਲ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੇ ਅ, ਜਲੰਧਰ ਵਾਲੇ ਘਰ ਦੇ ਵਿੱਚ ਰੱਖੀ ਗਈ ਹੈ ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ।
ਬਹੁਤ ਹੀ ਅੱਜ ਮੰਦਭਾਗੀ ਖਬਰ ਆ ਸਾਡੇ ਬਾਡੀ ਬਿਲਡਿੰਗ ਇੰਡਸਟਰੀ ਲਈ, ਪੂਰੇ india ਲਈ, punjab ਲਈ। ਘੁੰਮਣ ਭਾਜੀ ਸਾਡੇ 'ਚ ਨਹੀਂ ਰਹੇ। ਸਾਡੇ ਉਹ ਦੇਸ਼ ਦੇ ਹੀਰੋ ਆ ਜਿਨ੍ਹਾਂ ਨੇ ਇੰਨਾ ਦੇਸ਼ਾਂ ਵਿਦੇਸ਼ਾਂ 'ਚ ਨਾਮ ਕੀਤਾ। ਮਤਲਬ ਕਹਿਣਾ ਕੋਈ ਬੋਲਣ ਜੋਗੀ ਹਿੰਮਤ ਨਹੀਂ ਗੀ ਵੀ ਅਸੀਂ ਕੀ ਕਹੀਏ ਉਹਨਾਂ ਬਾਰੇ। ਪਰ ਇਹ ਬਹੁਤ ਦੁੱਖ ਵਾਲੀ ਗੱਲ ਆ ਕਿ ਐਡਾ ਹੀਰਾ ਪੁੱਤ punjab ਨੇ, india ਨੇ ਗਵਾਇਆ ਤੇ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਉਹ ਉਹਨਾਂ ਨੂੰ ਕਹਿਣਾ ਸ਼ੁਰੂ ਹੋ ਗਏ, ਡੀਫੇਮ ਬਾਡੀ ਬਿਲਡਿੰਗ ਨੂੰ ਕਰਨਾ ਸ਼ੁਰੂ ਹੋ ਗਏ ਆਲਰੇਡੀ ਵੀ ਬਾਡੀ ਬਿਲਡਿੰਗ ਕਰਕੇ ਇਹ ਸਭ ਚੀਜ਼ਾਂ ਹੋਈਆਂ। ਆਪਾਂ ਨੂੰ ਕਿਸੇ ਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਬਹੁਤ ਘੱਟ ਲੋਕਾਂ ਨੂੰ ਪਤਾ ਵੀ ਘੁੰਮਣ ਭਾਜੀ ਆਪਣੀ ਸ਼ੋਲਡਰ ਇੰਜਰੀ ਕਰਕੇ ਬਹੁਤ ਟਾਈਮ ਤੋਂ ਪਰੇਸ਼ਾਨ ਸੀਗੇ ਤੇ ਉਹਨਾਂ ਦੀ ਸਰਜਰੀ ਦੇ ਦੌਰਾਨ ਹੀ ਕੁਝ ਮੈਡੀਕਲ ਕੰਡੀਸ਼ਨਸ ਇਦਾਂ ਦੀਆਂ ਆਈਆਂ ਜਿਨ੍ਹਾਂ ਕਰਕੇ ਉਹਨਾਂ ਨੂੰ ਕਾਰਡੀਅਕ ਅਰੈਸਟ ਆ ਗਿਆ। ਇਹਦੇ ਵਿੱਚ ਕੁਝ ਵੀ ਬਾਡੀ ਬਿਲਡਿੰਗ ਨਾਲ ਰਿਲੇਟਡ ਨਹੀਂ ਆ। ਉਹ ਆਪਣੇ ਦੇਸ਼ ਲਈ ਉਹ ਚੀਜ਼ਾਂ ਅਚੀਵ ਕਰ ਗਏ, ਨਾ ਸ਼ਾਇਦ ਕਿਸੇ ਕੋਲ ਹੋਈਆਂ ਤਾਂ ਨਾ ਹੋਣੀਆਂ। ਘੁੰਮਣ ਭਾਜੀ ਵਰਗੇ ਪੁੱਤ ਨਿੱਤ ਨਿੱਤ punjab ਨੇ ਨਹੀਂ ਜੰਮਣੇ। ਅਸੀਂ ਅੱਜ ਉਹ ਹੀਰਾ ਗਵਾ ਲਿਆ ਜਿਹੜਾ ਕਦੇ ਆਉਣਾ ਹੀ ਨਹੀਂ punjab 'ਚ। ਮਤਲਬ ਸੱਚੀ ਹੱਥ ਪੈਰ ਕੰਬਦੇ ਪਏ ਆ, ਅੱਖਾਂ 'ਚ ਹੰਝੂ ਆ, ਗਲਾ ਭਰਿਆ ਹੋਇਆ। ਮੇਰੀ ਰਿਕੁਐਸਟ ਆ ਵੀ ਜੇ ਐਡਾ ਵੱਡਾ ਹੀਰਾ ਪੁੱਤ punjab ਨੇ ਗਵਾਇਆ, ਤੁਸੀਂ ਚਾਰ ਸ਼ਬਦ ਜੇ ਚੰਗੇ ਨਹੀਂ ਕਹਿ ਸਕਦੇ ਕੁਛ, ਬਾਈ ਨਹੀਂ ਕਹਿਣਾ ਮੈਂ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News channel ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.